Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਿ ਵੱਡੇ ਵੱਡੇ ਮਗਰਮੱਛਾਂ ਨੂੰ ਸਰਕਾਰ ਬਚਾ ਰਹੀ ਆ, ਸਰਕਾਰ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਆ, ਸਰਕਾਰ ਉਹਨਾਂ ਨੂੰ ਫੜ ਨਹੀਂ ਰਹੀ। ਜਦੋਂ ਅਸੀਂ ਪੂਰਾ ਆਪਦਾ ਸਾਡੀ ਜਿਹੜੀ ਐਸਆਈਟੀ, ਸਾਡੇ ਜਿਹੜੇ ਅਧਿਕਾਰੀ ਸੀ, ਜਦੋਂ ਪੂਰਾ ਅਸੀਂ ਸਿਸਟਮ ਬਣਾ ਕੇ ਵੱਡੇ ਮਗਰਮੱਛ ਨੂੰ ਫੜਿਆ, ਉਸ ਤੋਂ ਬਾਅਦ ਡਰੱਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ। ਸਰ ਬਾਜਵਾ ਸਾਹਿਬ, ਧੰਨ- ਧੰਨਵਾਦ, ਮੈਂ ਤੁਹਾਡੀ ਉਹ ਗੱਲ ਕਰ ਰਿਹਾ। ਕਹਿੰਦੇ ਸੀ ਕਿ ਰੱਸਾ ਤੁਹਾਡੇ ਯਾਦ ਆ, ਤੁਹਾਡੇ ਕਹਾਣੀ ਯਾਦ ਆ, ਹਾਂ, ਤੁਹਾਡੇ ਪੂਰੀ ਕਹਾਣੀ ਯਾਦ ਆ। ਹਾਂ, ਠੀਕ ਹੈ, ਠੀਕ ਹੈ। ਤਾਂ ਮੈਂ ਇਹੀ ਯਾਦ ਹੀ ਕਰਾਉਣਾ ਚਾਹੁੰਦਾ ਸੀਗਾ, ਤੁਹਾਡੀ ਵੀਡੀਓ ਹੀ ਕਰਾਉਣਾ ਚਾਹੁੰਦਾ ਸੀ ਤਾਂ ਕਿ ਦੁਬਾਰਾ ਤੁਸੀਂ ਫੇਰ ਇੱਕ ਹੋਰ ਐਪਲੀਕੇਸ਼ਨ ਲਿਖੋਗੇ ਚੰਡੀਗੜ੍ਹ ਪੁਲਿਸ ਨੂੰ, ਕਿਉਂਕਿ ਬੜੀ ਜਲਦੀ ਤੁਸੀਂ ਚੇਂਜ ਹੋ ਜਾਣੇ। ਕੋਈ ਗੱਲ ਨਹੀਂ, thank you, thank you, thank you. ਮੈਂ ਕਿਹਾ ਜਨਾਬ, ਉਹ ਜਨਾਬ, ਜਨਾਬ, ਕੋਈ ਕੋ ਕੋਈ ਗੱਲ ਨਹੀਂ। ਮੈਂ ਕਿਹਾ ਜਨਾਬ ਹੋਰ ਕਰਾ ਲਓ, ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ, ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ, ਭੁੱਲਣ ਦੀ ਆਦਤ ਪੈ ਗਈ। ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨੇ ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ।
ਮੰਤਰੀ ਸਾਹਿਬ, ਚੇਅਰ ਐਡਰੈਸ ਕਰੋ।
ਮੈਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼, ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਕਿ ਵੱਡੇ ਵੱਡੇ ਮਗਰਮੱਛਾਂ ਨੂੰ ਸਰਕਾਰ ਬਚਾ ਰਹੀ ਆ, ਸਰਕਾਰ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਆ, ਸਰਕਾਰ ਉਹਨਾਂ ਨੂੰ ਫੜ ਨਹੀਂ ਰਹੀ। ਜਦੋਂ ਅਸੀਂ ਪੂਰਾ ਆਪਦਾ ਸਾਡੀ ਜਿਹੜੀ ਐਸਆਈਟੀ, ਸਾਡੇ ਜਿਹੜੇ ਅਧਿਕਾਰੀ ਸੀ, ਜਦੋਂ ਪੂਰਾ ਅਸੀਂ ਸਿਸਟਮ ਬਣਾ ਕੇ ਵੱਡੇ ਮਗਰਮੱਛ ਨੂੰ ਫੜਿਆ, ਉਸ ਤੋਂ ਬਾਅਦ ਡਰੱਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ ਸਰ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ, ਤਰਨਤਾਰਨ ਦੇ ਅੰਦਰ ਖੜ ਕੇ ਕਹਿੰਦੇ ਸੀ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਤੋਤਾ ਸਿੰਘ ਜੀ ਸਵਰਗਵਾਸੀ, ਸੌਰੀ, ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਗਲ 'ਚ ਰੱਸਾ ਬੰਨ੍ਹ ਕੇ ਲੈ ਕੇ ਆਉਂਗਾ, ਫਿਰ ਉਹਨਾਂ ਨੂੰ ਤਰਨ ਤਾਰਨ 'ਚ ਲਟਕਾਉਂਗਾ। ਇਹ ਗੱਲ ਕਹਿੰਦੇ ਹੁੰਦੇ ਸੀ। ਹਾਂਜੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ, thank you, thank you, ਤੁਸੀਂ ਕਰੈਕਟ ਕੀਤਾ, thank you, ਧੰਨਵਾਦ ਤੁਹਾਡਾ। ਬਾਜਵਾ ਸਾਹਿਬ, ਧੰਨ- ਧੰਨਵਾਦ, ਮੈਂ ਤੁਹਾਡੀ ਉਹ ਗੱਲ ਕਰ ਰਿਹਾ। ਕਹਿੰਦੇ ਸੀ ਕਿ ਰੱਸਾ ਤੁਹਾਡੇ ਯਾਦ ਆ, ਤੁਹਾਡੇ ਕਹਾਣੀ ਯਾਦ ਆ, ਹਾਂ, ਤੁਹਾਡੇ ਪੂਰੀ ਕਹਾਣੀ ਯਾਦ ਆ। ਹਾਂ, ਠੀਕ ਹੈ, ਠੀਕ ਹੈ। ਤਾਂ ਮੈਂ ਇਹੀ ਯਾਦ ਹੀ ਕਰਾਉਣਾ ਚਾਹੁੰਦਾ ਸੀਗਾ, ਤੁਹਾਡੀ ਵੀਡੀਓ ਹੀ ਕਰਾਉਣਾ ਚਾਹੁੰਦਾ ਸੀ ਤਾਂ ਕਿ ਦੁਬਾਰਾ ਤੁਸੀਂ ਫੇਰ ਇੱਕ ਹੋਰ ਐਪਲੀਕੇਸ਼ਨ ਲਿਖੋਗੇ ਚੰਡੀਗੜ੍ਹ ਪੁਲਿਸ ਨੂੰ।
ਮੈਂ ਇਸੇ ਲਈ ਯਾਦ ਕਰਾਉਣੀ ਚਾਹੁੰਦਾ ਸੀ ਕਿਉਂਕਿ ਬੜੀ ਜਲਦੀ ਤੁਸੀਂ ਚੇਂਜ ਹੋ ਜਾਣੇ। ਕੋਈ ਗੱਲ ਨਹੀਂ, thank you, thank you, thank you. ਮੈਂ ਕਿਹਾ ਜਨਾਬ, ਉਹ ਜਨਾਬ, ਜਨਾਬ, ਕੋਈ ਕੋ ਕੋਈ ਗੱਲ ਨਹੀਂ। ਮੈਂ ਕਿਹਾ ਜਨਾਬ, ਹੋਰ ਕਰਾ ਲਓ, ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ। ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ। ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨੇ ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
ਪਰਚੇ ਦਰਜ ਕਰ।
ਹਾਂਜੀ,
ਮੈਂ ਚਲੋ ਚਲੋ ਠੀਕ ਹੈ, ਮੈਂ ਕਰਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਪੀਕਰ ਸਾਹਿਬ, ਮਤਲਬ ਹਾਂ,
ਬਾਜਵਾ ਸਾਹਿਬ, ਨਾਮ ਕਰੈਕਟ ਕਰਨਾ ਚਾਹੁੰਦੇ ਆ?
ਮੇਰੀ ਬੇਨਤੀ ਸੁਣੋ। ਵੇਖੋ, ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼, ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਇਹ ਸੋ ਇਹ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀ ਡਰੱਗਸ ਤੇ ਗੱਲ ਰੱਖੋ।
ਨਹੀਂ, ਇਹ ਗੱਲ ਮੁੱਦੇ ਦੀ ਹੈ ਕਿ ਅਲੱਗ ਆ?
ਪਰਚਾ ਅਸੀਂ ਕਿਹਦੇ ਗਲ 'ਚ ਰੱਸਾ ਪਾਣਾ, ਉਹ ਕਿਉਂ ਨਹੀਂ ਪਿਆ, ਉਹ ਵੀ ਮੈਂ ਦੱਸਾਂਗਾ। ਤੁਸੀਂ ਫਿਕਰ ਨਾ ਕਰੋ, ਰੱਸਾ ਜ਼ਰੂਰ ਪਾਵਾਂਗੇ, ਸੌ ਪਰਸੈਂਟ ਰੱਸਾ ਪਏਗਾ।
ਧੰਨਵਾਦ, ਧੰਨਵਾਦ।
ਉਹ ਹੁਣ ਕਿਹਦੇ ਗਲ 'ਚ ਪੈਂਦਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗਾ ਜਦੋਂ ਮੈਂ ਬੋਲਾਂਗਾ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੇਂ ਨਾਮ ਲਏ ਜਾਣਗੇ।
ਸਪੀਕਰ ਸਾਹਿਬ, ਧੰਨਵਾਦ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ।
ਅੱਛੀ ਗੱਲ ਆ, ਪਲੀਜ਼ ਪਲੀਜ਼ ਪਲੀਜ਼।
ਚੀਮਾ ਸਾਹਿਬ, ਕੰਟੀਨਿਊ ਕਰੋ।
ਅੱਛੀ ਗੱਲ ਆ ਕਿ ਲੀਡਰ ਆਫ the opposition ਦੱਸਣਗੇ ਕਿ ਕਿਉਂ ਨਹੀਂ ਪਿਛਲੇ ਪੰਜ ਸਾਲ ਰੱਸਾ ਪਾ ਸਕੇ, ਕਿਉਂ ਰੱਸਾ ਪਾਉਣ ਚ ਫੇਲ ਹੋ ਗਏ, ਕਿਉਂ ਤਰਨਤਾਰਨ ਚ ਲਟਕਾਉਣ ਚ ਫੇਲ ਹੋ ਗਏ, ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋ ਗਈ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ। Thank you, thank you. ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ, ਨਹੀਂ ਨਹੀਂ, ਉਹਨਾਂ ਨੂੰ ਟਾਈਮ ਤੇ ਮਿਲੂਗਾ ਉਦੋਂ ਦੱਸਣਗੇ। ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ, ਮੈਂ ਮਾਨਯੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ ਮੈਂ ਕੋਟ ਕਰਾਂ, ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ, ਵਿਧਾਨ ਸਭਾ 'ਚ ਕੀ ਬੋਲਦੇ ਨੇ, ਵਿਧਾਨ ਸਭਾ ਤੋਂ ਬਾਹਰ ਕੀ ਬੋਲਦੇ ਨੇਗੇ, ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰਦੇ ਨੇਗੇ। ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਣਦੇ ਨੇ, ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ? ਮੈਂ ਇੱਕ ਵੀਡੀਓ ਪਲੇ ਕਰੂੰਗਾ, ਜੇ ਤੁਹਾਡੇ ਕੋਲ ਅਵੇਲੇਬਲ ਆ ਰਿਕਾਰਡ 'ਚ। ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ, ਜੇ ਹੋ ਸਕੇ ਤਾਂ ਦੇ ਦਿਓ, ਨਹੀਂ ਮੈਂ ਆਡੀਓ ਚਲਾ ਦੇਣਾਗਾ, ਸੁਣ ਲਿਓ।
ਚੇਅਰ ਨੂੰ ਐਡਰੈਸ ਕਰੋ ਜੀ।
ਨਹੀਂ, ਉਹਦੀ ਆਡੀਓ ਜਾਂ ਵੀਡੀਓ ਕਿਸ ਤਰ੍ਹਾਂ ਸੁਣਾ ਸਕਦੇ ਹੋ? ਕਿਸ ਤਰ੍ਹਾਂ ਸੁਣਾ ਸਕਦੇ ਹੋ ਤੁਸੀਂ? ਅੰਡਰ ਦੀ ਰੂਲਸ, ਕਿਹੜੇ ਰੂਲ ਦੇ ਥਰੂ ਦੱਸੋ ਜੀ, ਅੰਡਰ ਵਾਟ ਰੂਲ, ਕਿਹੜੇ ਰੂਲ ਥਾਣੀ ਸੁਣਾ? ਇਹ ਪਿਕਚਰ ਹਾਲ 'ਚ ਬੈਠੇ ਹੋ, ਇਹ ਵਿਧਾਨ ਸਭਾ 'ਚ ਬੈਠੇ ਹੋ, ਕਿਸੇ ਫਿਲਮ ਦੇ ਫਿਲਮ ਵੇਖ ਰਹੇ ਹੋ? ਟਾਕ ਸਮ ਸੈਂਸ। ਕਿਸੇ ਕਾਨੂੰਨ ਦਾ ਕੋਈ ਦੱਸੋ, ਅੰਡਰ ਵਾਟ ਸੈਕਸ਼ਨ, ਕਿਹੜੇ ਸੈਕਸ਼ਨ ਵਿਧਾਨ ਸਭਾ ਦੇ ਕਿਹੜੇ ਰੂਲ ਦੇ ਮੁਤਾਬਕ ਦੱਸੋ ਦੱਸੋ। ਕੋਈ ਕਿਤਾਬ ਪੜ੍ਹੀ ਜੇ ਕਦੀ?
ਚਲੋ ਚਲੋ ਛੱਡੋ।
ਦੱਸੋ ਇਹ ਦੱਸੋ, under
ਇਹ ਕਹਿੰਦੇ ਨੇ
Cheema ਸਾਹਿਬ,
what rule, under what rule ਦੱਸੋ।
Vidhan Sabha ਦਾ ਕੋਈ ਰੂਲ ਕੋਟ ਕਰੋ। ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ ਮੈਂ ਚਲੋ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਬੈਠ ਬੈਠ, ਨਹੀਂ ਕਰ ਰਹੇ, ਬੈਠ ਬੈਠ ਜਾਓ, ਬੈਠ ਜਾਓ ਪਲੀਜ਼, ਬੈਠ ਜਾਓ।
ਆਪਾਂ ਆ ਜਾਂਦੇ ਆ, ਆਪਾਂ ਡਿਬੇਟਸ ਤੇ ਆ ਜਾਂਦੇ ਆ, ਆਪਾਂ ਡਿਬੇਟ ਚੱਕ ਲੈਂਦੇ ਆ। ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ, ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ ਤਾਂ ਨਾ, ਡਿਬੇਟਸ ਤਾਂ ਨਹੀਂ ਅਸੀਂ ਲਿਖੀਆਂ, ਡਿਬੇਟਸ ਤਾਂ ਮੁਲਾਜ਼ਮਾਂ ਨੇ ਲਿਖੀਆਂ ਨੇਗੀਆਂ।
ਹੋ ਗਿਆ ਸਰ, ਬੈਠ ਜਾਓ।
ਉਹਨਾਂ ਦੇ ਅੰਦਰ ਬਾਰ-ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ ਛੇ ਹਜ਼ਾਰ ਕਰੋੜ ਦਾ ਵਪਾਰ ਆ, ਉਹਦੇ ਅੰਦਰ ਛੇ ਹਜ਼ਾਰ ਕਰੋੜ ਦਾ, ਪੰਜ ਹਜ਼ਾਰ ਕਰੋੜ ਦਾ ਵਪਾਰ ਆ। ਚੰਨੀ ਸਾਹਿਬ ਕਹਿ ਰਹੇ ਨੇਗੇ ਕਿ ਚਿੱਟਾ ਬੋਲ ਦੋ, ਮਜੀਠੀਆ ਬੋਲ ਦੋ, ਇੱਕੋ ਹੀ ਨਾਮ ਆ।
ਉਹਨਾਂ ਨੂੰ ਗੱਲ ਪੂਰੀ ਕਰਨ ਦਿਓ, ਗੱਲ।
ਸਾਬਕਾ ਮੁੱਖ ਮੰਤਰੀ, ਸੌਰੀ, ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ, ਇਹ ਤਾਂ ਔਨ ਕਰਦੇ ਹੋ ਕਿ ਤੁਹਾਡੇ ਮੁੱਖ ਮੰਤਰੀ ਸੀ ਕਿ ਵੀ ਨਹੀਂ ਔਨ ਕਰਦੇ? ਤੇ ਅਸੀਂ ਤਾਂ ਅਸੀਂ ਤਾਂ ਹਾਊਸ ਦੇ ਮੈਂਬਰ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਸੀ। ਤੇ ਤੁਸੀਂ ਮੰਨ ਲਓ ਨਾ, ਮੰਨ ਲਓ ਅਸੀਂ ਮੈਂਬਰ ਸੀ।
ਹੈਨਰੀ ਸਾਹਿਬ, ਇਦਾਂ ਨਾ ਕਰੋ ਪਲੀਜ਼, ਬੈਠੋ।
Yes, I am the leader of the opposition, mister. ਫਿਰ ਮੰਨੋ ਨਾ, ਫਿਰ ਬਾਹਰ ਨਾਮ ਲੈਣ ਤੋਂ ਕਿਉਂ ਡਰਦੇ ਹੋ
Henry ਸਾਹਿਬ, ਬਿਠਾ ਦਈਏ ਬੰਦੇ ਨੂੰ।
ਤੁਸੀਂ? ਨਾਮ ਲੈਣ ਤੋਂ ਕਿਉਂ ਡਰਦੇ ਹੋ? ਅਵਤਾਰ ਜੀ, ਮੈਨੂੰ ਇੱਕ ਗੱਲ ਦੱਸੋ ਕਿ ਜਾਂ ਤਾਂ ਇਹ ਕਹੋ ਕਿ ਜਾਂ ਤਾਂ ਇਹ ਦੱਸੋ ਕਿ ਮੈਂਬਰ ਨਹੀਂ ਸੀ।
ਹੈਨਰੀ ਸਾਹਿਬ, ਤੁਸੀਂ ਕਿਉਂ ਨਹੀਂ ਚੱਲਣ ਦੇ ਰਹੇ ਸੈਸ਼ਨ? ਕਿਉਂ ਨਹੀਂ ਚੱਲਣ ਦੇ ਰਹੇ? ਹਾਊਸ ਨੂੰ ਕਿਉਂ ਇੰਟਰਰਪਟ ਕਰ ਰਹੇ ਹੋ? ਨਹੀਂ, ਇੰਟਰਰਪਟ ਕਿਉਂ ਕਰ ਰਹੇ ਹੋ ਤੁਸੀਂ? ਤੁਸੀਂ ਬੈਠੋ ਪਲੀਜ਼, ਬੈਠੋ ਪਲੀਜ਼। ਜੋ ਚੇਅਰ ਨੇ ਕਹਿਤਾ ਉਹ ਰੂਲ ਆ। ਬੈਠੋ ਤੁਸੀਂ, ਮੈਂ ਕਹਿੰਦਾ ਬੈਠੋ ਤੁਸੀਂ, ਬੈਠੋ ਤੁਸੀਂ, ਤੁਸੀਂ ਬੈਠੋ। ਉਹ ਬੋਲ ਰਹੇ ਨੇ, ਤੁਸੀਂ ਬੈਠੋ, ਬੈਠੋ ਤੁਸੀਂ, ਬੈਠੋ, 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 ਬੈਠੋ। ਚੀਮਾ ਸਾਹਿਬ, ਕੰਟੀਨਿਊ ਕਰੋ।
ਸੋ ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਚੀਕ ਚੀਕ ਕੇ, ਕੁਰਲਾ ਕੁਰਲਾ ਕੇ ਇਹਨਾਂ ਦੇ ਲੋਕ, ਮੇਰੇ ਯਾਦ ਆ ਅਜਨਾਲੇ ਤੋਂ ਐਮਐਲਏ ਹਰਪ੍ਰਤਾਪ ਅਜਨਾਲਾ ਜੀ, ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇਮ ਹੀ ਦੱਸਣਾ ਪਊ ਕਿਹੜੀ ਕੰਸਟੀਚੁਐਂਸੀ
ਗੱਲ ਪੂਰੀ ਹੋ ਲੈਣ ਦਿਓ ਜੀ, ਪੂਰੀ ਹੋ ਲੈਣ ਦਿਓ ਗੱਲ ਉਹਨਾਂ ਦੀ, ਗੱਲ ਪੂਰੀ ਹੋ ਲੈਣ ਦਿਓ, ਕਰ ਲੈਂਦੇ। ਤੁਸੀਂ ਇਧਰ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਹੈ ਜੀ। ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ, ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ ਚਿੱਟਾ ਮਿਲ ਜਾਂਦਾਗਾ। ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ ਪੰਜ ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ, ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ।
ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਗਏ ਕਿ ਡਰੱਗ ਮਾਫੀਆ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਕਈ ਲੋਕ ਕਹਿਣ ਲੱਗੇ ਕਿ ਡਰੱਗ ਮਾਫੀਆ ਨੂੰ ਕਿਉਂ ਫੜਿਆ ਗਿਆ। ਕਈ ਲੋਕ ਕਹਿਣ ਲੱਗੇ ਕਿ ਨਹੀਂ ਨਹੀਂ ਨਹੀਂ, ਮੈਂ ਤਾਂ ਗਲਤੀ ਨਾਲ ਸ਼ਾਇਦ ਪ੍ਰਗਟ ਸਿੰਘ ਚਲੇ ਗਏ। ਕਹਿੰਦੇ ਮੈਨੂੰ ਲੱਗਿਆ ਕਿਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ। ਹਾਲਾਤ ਦੇਖੋ, ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਬਿਕਰਮ ਮਜੀਠੀਆ ਨੂੰ ਫੜਿਆ ਗਿਆ। ਫੜਿਆ ਬਿਕਰਮ ਮਜੀਠੀਆ, ਬਾਅਦ ਦੇ ਵਿੱਚ ਜਦੋਂ ਯੂ ਟਰਨ ਲੈਣ ਲੱਗੇ ਕਹਿੰਦੇ ਪ੍ਰਗਟ ਸਿੰਘ ਫੜ ਲਿਆ। ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ, ਸਪੋਰਟਸ ਦੇ ਖਿਡਾਰੀ ਨੇ, ਬਹੁਤ ਅੱਛਾ ਉਹਨਾਂ ਨੇ ਹਾਕੀ ਦੇ ਅੰਦਰ ਦੇਸ਼ ਦਾ ਨਾਮ ਉੱਚਾ ਕੀਤਾ ਗਿਆ। ਸੋ ਉਹਨਾਂ ਦਾ ਨਾਮ ਲੈ ਕੇ ਬਚਣ ਦੀ ਕੋਸ਼ਿਸ਼ ਕੀਤੀ ਆ ਕਿ ਕਿਤੇ ਲੋਕਾਂ ਜਾਵਾਂਗੇ ਤਾਂ ਫਿਰ ਅਸੀਂ ਸਾਨੂੰ ਨਮੋਸ਼ੀ ਸਾਹਮਣਾ ਕਰਨੀ ਪੈਣੀ ਆ। ਉਸੇ ਤਰ੍ਹਾਂ ਲੀਡਰ ਆਫ ਆਪੋਜੀਸ਼ਨ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ, ਸੈਂਟਰ ਸਰਕਾਰ ਦੇ ਨਾਲ ਮਿਲ ਕੇ ਪੰਜਾਂ ਮਿੰਟਾਂ ਦੇ ਅੰਦਰ ਸਾਡੇ ਨਾਲ, ਸਾਡੇ ਖਿਲਾਫ ਕੋਈ ਗੱਲ ਨਹੀਂ, ਪਲੀਜ਼ ਦੇ ਦਿਓ, ਰਿਪਲਾਈ ਕਰ ਲਓ, ਬਹਿ ਜਾਓ, ਦੇ ਦਿਓ ਯਾਰ, ਉਹ ਮੈਂ ਦੇ ਦਿਆਂਗੇ, ਆਰਡਰ ਆਫ ਬਿਲ ਦੇ ਦੇ ਬਾਅਦ ਪੁਆਇੰਟ ਆਫ ਆਰਡਰ ਕੱਢਾ ਹੀ ਦੇ ਦਿਓ। ਤੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਪੰਜਾਂ ਮਿੰਟਾਂ 'ਚ ਮੁਕੱਦਮਾ ਦਰਜ ਕਰਾਤਾ। ਲਗਭਗ ਪੰਜ ਹਜ਼ਾਰ ਪੰਜ ਹਜ਼ਾਰ ਐਪਲੀਕੇਸ਼ਨਸ ਸਾਈਬਰ ਕ੍ਰਾਈਮ ਦੀਆਂ, ਠੱਗੀ ਚੋਰੀ ਦੀਆਂ, ਠੱਗੀ ਚੋਰੀ ਦੀਆਂ ਚੰਡੀਗੜ੍ਹ ਪੁਲਿਸ ਕੋਲੇ ਪੈਂਡਿੰਗ ਪਈਆਂ ਨੇ।
ਇੱਕ ਮਿੰਟ ਚੀਮਾ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ ਰੁਕਿਓ, ਰੁਕੋ ਇੱਕ ਮਿੰਟ। ਬਾਜਵਾ ਸਾਹਿਬ, ਇੱਕ ਮਿੰਟ ਦਿਓ ਪਲੀਜ਼, ਇੱਕ ਮਿੰਟ। ਜੇਕਰ ਸਦਨ ਦੀ ਸਹਿਮਤੀ ਹੋਵੇ, ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ, ਇੱਕ ਮਿੰਟ ਸਰ, ਸਰ ਇੱਕ ਮਿੰਟ ਦਿਓ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰਜਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ। ਠੀਕ, thank you ਜੀ। ਬਾਜਵਾ ਸਾਹਿਬ, ਜੀ ਬਾਜਵਾ ਸਾਹਿਬ ਦਾ ਮਾਈਕ ਔਨ ਕਰੋ।
ਮੇਰੀ ਬੇਨਤੀ ਸੁਣ ਲਓ ਡਿਪਟੀ ਸਪੀਕਰ ਸਾਹਿਬ।